ਪਹਿਲੇ ਮੈਂ ਮਿੱਟੀ ਦਾ ਬਣਾਉਂਦਾ ਸੀ, ਪਰ ਫਸਟ ਟਾਈਮ ਮੈਂ ਧੂਪ ਦਾ ਬਣਾਇਆ। ਵਧੀਆ ਲੱਗਦਾ ਪਿਆ ਵਾ, ਪਰ ਟਾਈਮ ਲੱਗਦੇ ਆ ਬੜੇ, ਪਰ ਮੈਂ ਫਸਟ ਟਾਈਮ ਧੂਪ ਦਾ ਬਣਾਇਆ। ਇਹ ਚੀਜ਼ ਜਿਹੜਾ ਬਣਿਆ ਹੈ। ਬਾਬਾ ਜੀ ਹਾਂ, ਭੋਲੇਨਾਥ ਜੀ ਹਾਂ, ਜਦੋਂ ਨੰਦਗਾਂਵ ਗਏ ਸੀ, ਤੋ ਜਦੋਂ ਉਹਨੂੰ ਵੜਨ ਨਹੀਂ ਦਿੱਤਾ ਸੀ ਜਸੋਦਾ ਮਈਆ ਨੇ, ਫਿਰ ਭਗਵਾਨ ਆਪੇ ਹੀ ਬਾਬਾ ਜੀ ਦੇ ਗੋਦੀ 'ਚ ਆ ਕੇ ਬੈਠਾ ਹੋਇਆ ਸੀ। ਤੋ ਹਾਂ, ਇੱਕ ਦਿਨ ਲੱਗਿਆ ਸੀ, ਪਰ ਮਿਹਨਤ ਬੜੀ ਲੱਗਦੀ ਹੈ। ਇੱਕ ਇੱਕ ਚੀਜ਼ ਵੇਖ ਕੇ ਕਰਨਾ ਪੈਂਦਾ ਆ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਕਿਸ ਚੀਜ਼ ਦਾ ਬਣਿਆ ਹੋਇਆ।
ਇਸ ਦੁਨੀਆ ਦੇ ਵਿੱਚ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਗੁਰੂ ਨਗਰੀ ਦੇ ਇਸਕੌਨ ਮੰਦਿਰ ਵਿਖੇ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸਕੌਨ ਮੰਦਿਰ ਦੇ ਵਿੱਚ ਸ਼ਿਵਾਲੇ ਵਿਖੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਸ਼ਿਵਾਲੇ ਦੇ ਵਿੱਚ ਮਹਾਰਾਜ ਜੀ ਦੀ ਪਿੰਡੀ ਦੇ ਉੱਤੇ ਜੋ ਅੱਜ ਕਿਸ਼ਨ ਮਹਾਰਾਜ ਜੀ ਦੀ ਜਿਹੜੀ ਇੱਕ ਸਰੂਪ ਤਿਆਰ ਕੀਤਾ ਗਿਆ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਖਾਸ ਤੌਰ ਦੇ ਉੱਤੇ ਦੱਸ ਦਈਏ ਕਿ ਜੋ ਬੰਗਾਲ ਤੋਂ Artist ਜਿਹੜੇ ਨੇ ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਮੰਦਿਰ ਵਿਖੇ ਬੁਲਾਏ ਗਏ ਨੇ, ਤਾਂ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਪ੍ਰਦੀਪ ਜੀ ਸਾਡੇ ਨਾਲ ਮੌਜੂਦ ਨੇ। ਤਾਂ ਪ੍ਰਦੀਪ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਇਹ ਜੋ ਸਰੂਪ ਤਿਆਰ ਕੀਤਾ, ਕਿੰਨਾ ਸਮਾਂ ਲੱਗਿਆ ਸਰੂਪ ਤਿਆਰ ਕਰਨ ਨੂੰ?
ਇੱਕ ਦਿਨ ਲੱਗਿਆ।
ਇੱਕ ਦਿਨ ਪੂਰਾ ਲੱਗਾ?
ਹਾਂਜੀ।
ਤਾਂ ਕੀ ਕੀ ਖਾਸ ਤੌਰ ਦੇ ਉੱਤੇ ਚੀਜ਼ਾਂ ਦਾ ਧਿਆਨ ਰੱਖਿਆ ਗਿਆ ਹੈ ਸਰੂਪ ਤਿਆਰ ਕਰਨ ਦੇ ਵਿੱਚ?
ਧਿਆਨ ਤਾਂ ਰੱਖਣਾ ਪੈਂਦਾ ਆ, ਪਰ ਪਹਿਲੇ ਮੈਂ ਮਿੱਟੀ ਦਾ ਬਣਾਉਂਦਾ ਸੀ, ਪਰ ਫਸਟ ਟਾਈਮ ਮੈਂ ਧੂਪ ਦਾ ਬਣਾਇਆ।
ਤਾਂ ਇਹ ਜਿਹੜਾ ਸਰੂਪ ਤਿਆਰ ਕੀਤਾ ਹੈ, ਖਾਸ ਤੌਰ ਦੇ ਉੱਤੇ ਜਨਮ ਅਸ਼ਟਮੀ ਮੌਕੇ ਕੀਤਾ ਹੈ?
ਹਾਂਜੀ।
ਤਾਂ ਇਸ ਸਰੂਪ ਦੇ ਵਿੱਚ ਕਿੰਨਾ ਸਮਾਂ ਤੁਹਾਨੂੰ ਹੋ ਗਿਆ, ਕਿਉਂਕਿ ਬੰਗਾਲ ਤੋਂ ਜਿੱਦਾਂ ਦੱਸਿਆ ਗਿਆ ਤੁਸੀਂ ਇੱਥੇ ਸਪੈਸ਼ਲੀ ਇਹ ਸਰੂਪ ਤਿਆਰ ਕੀਤਾ?
ਵਧੀਆ ਲੱਗਦਾ ਪਿਆ ਵਾ, ਪਰ ਟਾਈਮ ਲੱਗਦੇ ਆ ਬੜੇ, ਪਰ ਮੈਂ ਫਸਟ ਟਾਈਮ ਧੂਪ ਦਾ ਬਣਾਇਆ। ਇਹ ਚੀਜ਼ ਜਿਹੜਾ ਬਣਿਆ ਆ, ਇਹ ਕੱਚਾ ਧੂਪ ਹੁੰਦਾ ਆ, ਉਹਦੇ ਨਾਲ ਬਣਿਆ ਹੋਇਆ।
ਤੇ ਉਸ ਦੇ ਉੱਤੇ ਹੋਰ ਕਿਹੜੀ ਕਿਹੜੀ ਚੀਜ਼ ਦਾ ਯੂਜ਼ ਕੀਤਾ ਗਿਆ ਇਹ?
ਨਾਲ ਬਣਿਆ ਹੋਇਆ ਔਰ ਬਸ ਉਹਦੇ ਉੱਤੇ ਪੇਂਟ ਕੀਤਾ ਹੋਇਆ।
ਉਹਦੇ ਉੱਤੇ ਪੇਂਟ ਕੀਤਾ ਹੈ। ਤਾਂ ਇਹ ਜਿਹੜਾ ਸਰੂਪ ਹੈ ਮਹਾਰਾਜ ਜੀ ਦਾ, ਇਹ ਕੋਈ ਮਤਲਬ ਕਿਸ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤਾ ਗਿਆ ਸੀਗਾ ਜਦੋਂ?
ਇਹ ਜਿੱਦਾਂ ਬਾਬਾ ਜੀ ਆ, ਭੋਲੇਨਾਥ ਜੀ ਆ, ਜਦੋਂ ਨੰਦਗਾਂਵ ਗਏ ਸੀ, ਤੋ ਜਦੋਂ ਉਹਨੂੰ ਵੜਨ ਨਹੀਂ ਦਿੱਤਾ ਸੀ ਜਸੋਦਾ ਮਈਆ ਨੇ, ਫਿਰ ਭਗਵਾਨ ਆਪੇ ਹੀ ਬਾਬਾ ਜੀ ਦੇ ਗੋਦੀ 'ਚ ਆ ਕੇ ਬੈਠਾ ਹੋਇਆ ਸੀ, ਤੋ ਉਹੀ ਸਰੂਪ ਇੱਥੇ ਵਿਖਾਇਆ ਗਿਆ।
ਜੀ, ਤਾਂ ਅੱਜ ਖਾਸ ਤੌਰ ਦੇ ਉੱਤੇ ਕਿਉਂਕਿ ਜਿਹੜੀ ਇੱਥੇ ਡੈਕੋਰੇਸ਼ਨ ਵੀ ਕੀਤੀ ਗਈ ਹੈ, ਜਾਂ ਫਿਰ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਅੱਜ ਜਿਹੜੇ ਆ ਕਿਸ਼ਨ ਭਗਤ ਇੱਥੇ ਪਹੁੰਚ ਰਹੇ ਨੇ?
ਐਸੇ ਤਾਂ ਜਨਮਾਸ਼ਟਮੀ ਇਸਕੌਨ ਦੇ ਵਿੱਚ ਪੂਰੀ ਦੁਨੀਆ ਤੇ ਮਨਾਉਂਦੇ ਆ। ਇੱਦਾਂ ਕੋਈ ਦੇਸ਼ ਬਚਿਆ ਨਹੀਂ ਜਿੱਥੇ ਜਨਮਾਸ਼ਟਮੀ ਨਹੀਂ ਹੁੰਦਾ ਪਿਆ। ਸਾਰੀ ਦੁਨੀਆ ਤੇ ਲੋਕੀ ਮਨਾਉਂਦੇ ਪਏ ਅੱਜ। ਤੋ ਇਹ ਜਿਹੜਾ ਠਾਕੁਰ ਜੀ ਨੂੰ ਮੰਨਣ ਵਾਲੇ ਆ, ਉਹਨਾਂ ਦੇ ਲਈ ਬਹੁਤ ਵੱਡੀ ਦਿਨ ਹੈ ਅੱਜ।
ਤਾਂ ਤੁਸੀਂ ਖਾਸ ਤੌਰ ਦੇ ਉੱਤੇ ਬੰਗਾਲ ਤੋਂ ਆਏ ਹੋ?
ਹਾਂ, ਵੈਸੇ ਤਾਂ ਮੈਂ ਕੋਲਕਾਤਾ ਤੋਂ ਬਿਲੋਂਗ ਕਰਦੇ ਹਾਂ, ਪਰ ਮੈਨੂੰ ਆਰਟ ਦੀ ਬਹੁਤ ਸ਼ੌਕ ਸੀ। ਤੋ ਉਸੀ ਚੀਜ਼ ਨੂੰ ਮੈਂ ਦੂਜੀ ਸਾਈਡ ਨਹੀਂ ਲੈ ਕੇ ਜਾ ਕੇ ਫਿਰ ਮੈਂ
ਮਤਲਬ ਤੁਸੀਂ ਜਿੱਦਾਂ ਤਸਵੀਰ ਤੋਂ ਜਿਹੜਾ ਸਿੱਧਾ ਦਾ ਸਿੱਧਾ ਹੂਬਹੂ ਉਸੇ ਤਰ੍ਹਾਂ ਦੇ ਨਾਲ ਆਰਟ ਕਰ ਦਿੰਦੇ ਹੋ?
ਹਾਂਜੀ।
ਤਾਂ ਕਿੰਨਾ ਸਮਾਂ ਇੱਕ ਜਿੱਦਾਂ ਸਰੂਪ ਨੂੰ ਤੁਸੀਂ ਦੱਸਿਆ ਕਿ ਇੱਕ ਦਿਨ ਪੂਰਾ ਲੱਗਾ?
ਹਾਂ, ਇੱਕ ਦਿਨ ਲੱਗਿਆ ਸੀ, ਪਰ ਮਿਹਨਤ ਬੜੀ ਲੱਗਦੀ ਆ। ਇੱਕ ਇੱਕ ਚੀਜ਼ ਵੇਖ ਕੇ ਕਰਨਾ ਪੈਂਦਾ ਆ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਕਿਸ ਚੀਜ਼ ਦਾ ਬਣਿਆ ਹੋਇਆ।
ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਇਹੋ ਜਿਹੇ ਅਸੀਂ ਧਾਰਮਿਕ ਭਾਵਨਾਵਾਂ ਕਿਸੇ ਦੀਆਂ ਆਹਤ ਨਾ ਹੋਣ, ਕੋਈ ਇਹ ਗੱਲ ਨਾ ਆਖੇ ਕਿ ਇੱਥੇ ਤੁਸੀਂ ਇਹ ਗਲਤੀ ਕੀਤੀ, ਤਾਂ ਕੱਲੀ ਕੱਲੀ ਚੀਜ਼ ਬਰੀਕੀ ਦੇ ਵਿੱਚ ਧਿਆਨ ਰੱਖਦੇ ਹੋ।
ਹਾਂਜੀ, ਕਿ ਕੋਈ ਕਹਿ ਨਹੀਂ ਸਕਦੇ ਕਿ ਇਹ ਚੀਜ਼ ਗਲਤ ਹੈ, ਇਹ ਚੀਜ਼ ਤੁਸੀਂ ਮਾੜੀ ਕੀਤੀ ਹੈ। ਹਾਂ, ਥੋੜ੍ਹਾ ਬਹੁਤ ਇਹ ਚੀਜ਼ ਬਣਾਉਣ ਦਾ ਟਾਈਮ ਲੱਗਦਾ ਆ, ਪਰ ਇੱਕ ਦਿਨ ਦੇ ਲਈ ਟੈਂਪਰੇਰੀ ਬਣਾਉਂਦੇ ਆ, ਪਰ ਕੋਸ਼ਿਸ਼ ਕਰਦੇ ਆ ਕਿ ਕਿਸੇ ਦੇ ਨਿਗਾਹ 'ਚ ਨਾ ਆਵੇ, ਜਿਹੜੀ ਕਮੀ ਪੇਸ਼ੀ ਜਿਹੜੀ ਹੈਗੀ ਆ ਉਹ ਕਿਸੇ ਦੀ ਨਿਗਾਹ 'ਚ ਨਾ ਆਵੇ, ਐਦਾਂ ਬਣਾਉਂਦੇ ਆ।
ਮਤਲਬ ਕਿਸੇ ਦੀਆਂ ਭਾਵਨਾਵਾਂ ਆਹਤ ਨਾ ਹੋਣ,
ਆਹਤ ਨਾ ਹੋਵੇ,
ਤਾਂ ਉਹਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਂਦਾ।
ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰ ਰਹੇ ਹਾਂ ਇਸਕੌਨ ਮੰਦਿਰ ਦੀਆਂ। ਤਾਂ ਜਿੱਥੇ ਕਿ ਜਨਮ ਅਸ਼ਟਮੀ ਤਿਉਹਾਰ ਨੂੰ ਲੈ ਕੇ ਜਿੱਥੇ ਕ੍ਰਿਸ਼ਨ ਮੰਦਿਰ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਜਿਹੜੇ ਸਜਾਏ ਗਏ ਨੇ, ਲੇਕਿਨ ਉੱਥੇ ਹੀ ਜਿਹੜੇ ਸ਼ਿਵਾਲੇ ਨੇ, ਸ਼ਿਵਾਲੇ ਦੇ ਵਿੱਚ ਅੱਜ ਖਾਸ ਤੌਰ ਦੇ ਉੱਤੇ ਜੋ ਸ਼ਿੰਗਾਰ ਕੀਤਾ ਗਿਆ, ਭੋਲੇਨਾਥ ਜੀ ਦੀ ਜੋ ਪਿੰਡੀ ਦੇ ਉੱਤੇ ਜੋ ਸ਼ਿੰਗਾਰ ਕੀਤਾ ਗਿਆ, ਤਾਂ ਉਹ ਵਿਸ਼ੇਸ਼ ਤੌਰ ਦੇ ਉੱਤੇ ਜੋ ਦੇਖ ਸਕਦੇ ਹੋ ਕਿ ਸ਼ਿਵਲਿੰਗ ਦੇ ਉੱਤੇ ਖਾਸ ਤੌਰ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਭੋਲੇ ਬਾਬਾ ਦੇ ਹੱਥ ਦੇ ਵਿੱਚ ਜੋ ਕਿਸ਼ਨ ਕਨਈਆ ਜੋ ਬਣਾਏ ਗਏ ਨੇ ਇੱਥੇ, ਤਾਂ ਬਹੁਤ ਹੀ ਸੋਹਣੀ ਤਸਵੀਰ ਕਹਿ ਸਕਦੇ ਹਾਂ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਡੈਕੋਰੇਸ਼ਨ ਇੱਥੇ ਕੀਤੀ ਗਈ ਫੁੱਲਾਂ ਦੀ ਨਾਲ ਦੀ ਨਾਲ। ਤੇ ਇਹ ਖਾਸ ਤੇ ਅਹਿਮ ਤਸਵੀਰ ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ, ਵਿਸ਼ਵ ਭਰ ਦੇ ਵਿੱਚ ਅੱਜ ਦਾ ਜੋ ਜਨਮ ਅਸ਼ਟਮੀ ਦਾ ਤਿਉਹਾਰ ਹੈ ਬੜੇ ਸ਼ਰਧਾ ਭਾਵ ਦੇ ਨਾਲ, ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਜਿਹੜੇ ਕ੍ਰਿਸ਼ਨ ਭਗਤ ਨੇ ਉਹ ਖਾਸ ਤੌਰ ਉੱਤੇ ਮੰਦਿਰ ਦੇ ਵਿੱਚ ਆ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਮੰਦਿਰ ਦੇ ਵਿੱਚ ਪਹੁੰਚ ਕੇ ਉਹਨਾਂ ਵੱਲੋਂ ਕ੍ਰਿਸ਼ਨ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕੀਤੇ ਜਾ ਰਹੇ ਨੇ। ਤਾਂ ਉੱਥੇ ਹੀ ਜੋ ਸ਼ਿਵ ਮੰਦਿਰ ਹੈਗੇ ਨੇ, ਸ਼ਿਵਲਿੰਗ ਹੈਗੇ ਨੇ, ਤਾਂ ਸ਼ਿਵਲਿੰਗ ਦੇ ਉੱਪਰ ਜੋ ਇਸ ਤਰ੍ਹਾਂ ਦੇ ਨਾਲ ਜੋ ਸ਼ਿੰਗਾਰ ਕਰਕੇ ਤਾਂ ਅੱਜ ਜਿਹੜੀ ਭਗਤ ਜੋ ਕ੍ਰਿਸ਼ਨ ਭਗਤ ਆ ਰਹੇ, ਨਾਲ ਦੇ ਨਾਲ ਸ਼ਿਵ ਭਗਤ ਵੀ ਖਾਸ ਤੌਰ ਦੇ ਉੱਤੇ ਮੰਦਿਰ ਵਿਖੇ ਪਹੁੰਚ ਕੇ ਦਰਸ਼ਨ ਦਿਦਾਰੇ ਕਰਦੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।